ਇਹ ਚਪੇੜ ਖਾਣ ਤੋਂ ਬਾਅਦ ਜਿਵੇਂ ਉਹਨੇ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਮਿਲਾਈਨ ਕਰਨ ਦੀ ਕੋਸ਼ਿਸ਼ ਕੀਤੀ, ਇਹੀ ਕਾਰਨ ਹੈ ਭਾਵੇਂ ਪੰਜ ਦਿਨ ਬਾਅਦ ਹੀ ਬੋਲਿਆ ਭੰਤਾ ਜਿਹੜਾ ਭਗਵੰਤ ਮਾਨ, ਤੇ ਲੇਕਿਨ ਉਹਨੇ ਵੀ ਇਹ ਕਿਹਾ ਕਿ ਜੀ Kangana Ranaut slap row reflects anger among farmers. Bibi Kulwinder Kaur ਦਾ ਦੇਖੋ ਵੀ ਉਹਨੂੰ ਮੇਰੀ ਨੌਕਰੀ, ਮੇਰੇ ਬੱਚੇ, ਪੰਦਰਾਂ ਸਾਲ ਦੀ ਨੌਕਰੀ, ਬਹੁਤ ਸਾਰੇ ਕਿ ਜੀ ਉਹਨਾਂ ਨੇ ਪ੍ਰੋਗਰੈਸ ਕਰਨਾ, ਉਹਨਾਂ ਨੇ ਅੱਗੇ ਜਾਣਾ, ਪ੍ਰਮੋਟ ਹੋਣਾ, ਫਿਰ ਸਮੁੱਚਾ ਪਰਿਵਾਰ ਕਿਸ ਮੁਸੀਬਤ 'ਚ।
ਹੂੰ ਬਿਲਕੁਲ। ਹੂੰ ਹੂੰ
ਉਹਨਾਂ ਦੀ ਇਹ ਜਿਹੜਾ ਸੀ I S F the I ਜੀ ਲੈਵਲ ਦਾ ਸੀ, ਉਹਨੇ ਕਿਹਾ ਜੀ ਉਹ ਜਜ਼ਬਾਤੀ ਤੌਰ ਤੇ ਹੋਇਆ, it was an emotional outburst, she regrets that. ਉਹਨੇ ਕਿਹਾ ਕੋਈ ਮਾਫੀ ਵਾਲੀ ਜਾਂ ਗੱਲ ਨਹੀਂ। ਉਹਨਾਂ ਦਾ ਇਹ ਕਹਿਣਾ ਸੀ ਕਿ ਸੈਂਕੜਿਆਂ ਨੌਕਰੀਆਂ ਇਸ ਕਿਸਮ ਦੀਆਂ ਕੁਰਬਾਨ ਕੀਤੀਆਂ ਜਾ ਸਕਦੀਆਂ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਵਰਸ, ਗੱਲਬਾਤ ਕਰਨ ਜਾ ਰਹੇ ਹਾਂ ਆਪਣੀ ਇੱਕ ਬਹਾਦਰ ਸਿੰਘਣੀ, ਜਿਹੜੀ ਕਿ ਅਣਖੀ ਤੇ ਦਲੇਰ ਵੀ ਹੈ, ਜਿਸ ਨੇ ਕਿ ਕੰਗਨਾ ਰਣੌਤ ਰਣੌਤ ਜਿਹੜੀ ਹੈਗੀ ਹੈ ਹਿੰਦੂਤਵੀ ਬਦ ਇਖਲਾਕ ਔਰਤ ਦੇ ਜਿਹੜਾ ਥੱਪੜ ਮਾਰਿਆ, ਜੋ ਉਸ ਦੀਆਂ ਗੂੰਜਾਂ ਅੱਜ ਤੱਕ ਵੀ ਪੈ ਰਹੀਆਂ ਨੇ। ਜਿਸ ਤਰ੍ਹਾਂ ਕਿ ਬੀਤੇ ਦਿਨੀ ਚੰਡੀਗੜ੍ਹ ਏਅਰਪੋਰਟ ਤੇ ਸਿੰਘਣੀ ਕੁਲਵਿੰਦਰ ਕੌਰ ਨੇ ਬਦ ਇਖਲਾਕ ਹਿੰਦੂਤਵੀ ਔਰਤ ਕੰਗਨਾ ਰਣੌਤ ਤੇ ਜਿਹੜਾ ਥੱਪੜ ਮਾਰਿਆ, ਉਸ ਦੀ ਗੂੰਜ ਜਿਹੜੀ ਹੈ ਦੁਨੀਆ ਭਰ ਵਿੱਚ ਅਜੇ ਤੱਕ ਵੀ ਸੁਣਾਈ ਦੇ ਰਹੀ ਹੈ। ਸੋ ਸਰਦਾਰਨੀ ਕੁਲਵਿੰਦਰ ਕੌਰ ਉਸ ਆਜ਼ਾਦ ਸਿੱਖੀ ਸਪਿਰਿਟ ਦੀ ਨੁਮਾਇੰਦਗੀ ਕਰਦੀ ਹੈ ਜਿਸ ਨੂੰ ਨਾ ਕੋਈ ਖਰੀਦ ਸਕਿਆ ਤੇ ਨਾ ਹੀ ਕੋਈ ਡਰਾ ਸਕਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀ ਜਿਸ ਨੂੰ ਕਿਹਾ ਜਾਂਦਾ ਹੈ ਕਿ ਉਹ ਕਹਾਣੀ ਕਦੇ ਪੁਰਾਣੀ ਨਹੀਂ ਹੁੰਦੀ।
ਬਿਲਕੁਲ।
ਔਰ ਵੈਸੇ ਸਾਡੇ ਸਾਲ ਦੇ ਕੈਲੰਡਰ ਦੇ ਵਿੱਚ
ਦੋ ਥੱਪੜ ਦਿਵਸ ਹੋਣਗੇ, ਇੱਕ ਗਿਆਰਾਂ ਗਿਆਰਾਂ, ਇੱਕ ਛੇ ਛੇ।
ਹਾਂ, ਦੋ ਥੱਪੜ, ਇੱਕ ਛੇ ਛੇ।
ਹਾਂਜੀ
ਸੋ ਕਿਉਂਕਿ ਜਿਸ ਦਿਨ ਅਸੀਂ ਟਰੈਵਲ ਕਰ ਰਹੇ ਸੀ ਥਰਸਡੇ, ਉਸ ਦਿਨ ਹੀ ਇਹ ਖਬਰ ਔਰ ਵਿਦਇਨ ਆਵਰਸ ਫਿਰ ਸਾਡੇ ਰੈਪ ਸਿੰਗਰਸ ਨੇ ਰੈਪ ਵੀ ਬਣਾ ਦਿੱਤਾ, ਢਾਡੀਆਂ ਨੇ ਵਾਰਾਂ ਵੀ ਗਾ ਦਿੱਤੀਆਂ, ਔਰ ਫਿਰ ਸਾਰੇ ਯੂਟਿਊਬਰ ਇਸ ਕੰਮ ਤੇ ਲੱਗ ਗਏ।
ਹਾਂਜੀ ਬਿਲਕੁਲ, ਹੁਣ ਤੱਕ ਚੱਲ ਰਹੇ ਨੇ। ਹਾਂਜੀ, ਵੈਸੇ ਇਹ ਥੱਪੜ ਨੇ ਸਾਰਿਆਂ ਨੂੰ ਸਿੰਗਰ ਬਣਾਤੇ ਤਾਂ ਕਹਿ ਸਕਦੇ ਆਪਾਂ।
ਹਾਂ ਹਾਂ ਬਿਲਕੁਲ।
ਹਾਂਜੀ,
ਔਰ ਇਹ ਸਾਰੇ ਦੀਆਂ ਗੂੰਜਾਂ ਜਿਹੜੀਆਂ ਨੇ ਹੁਣ ਇੰਨੇ ਦਿਨ ਬੀਤਣ ਬਾਅਦ ਵੀ ਅਜੇ ਤੱਕ ਜਿਹੜਾ ਹੈ ਉਹਦੀ ਚਰਚਾ ਹੈ।
ਚਰਚਾ ਜੀ।
ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਕਈ ਵਾਰ, ਔਰ ਇਹ ਗੱਲ ਸਾਡੇ ਇੱਕ ਸਿਆਣੇ ਵੀਰ ਇਹ ਕਹਿੰਦੇ ਹੁੰਦੇ ਨੇ ਕਿ ਵੀ ਸਾਡੀ ਕੌਮ 'ਚ ਜੇ ਤੁਸੀਂ ਇਹ ਕਹੋ ਕਿ ਜੀ ਤੁਸੀਂ ਇੰਟੈਲੈਕਟ ਦੇ ਨਾਲ, ਬੌਧਿਕਤਾ ਦੇ ਨਾਲ ਬਹੁਤ ਸਾਰੀਆਂ ਗੱਲਾਂ ਸਮਝਾ ਕੇ ਉਸ ਮੁਤਾਬਕ ਕੌਮ ਨੂੰ ਢਾਲ ਸਕੋ, ਤੇ ਉਹਨਾਂ ਨੇ ਕਿਹਾ ਵੀ ਇਹ ਅਸੰਭਵ ਤਾਂ ਨਹੀਂ ਹੈ, ਲੇਕਿਨ ਬਹੁਤ ਔਖਾ ਕੰਮ ਹੁੰਦਾ ਹੈ।
ਹੂੰ
ਪਰ ਸਾਡੇ ਜਿਹੜਾ ਬਹਾਦਰੀ ਦਾ ਔਰ ਜੁਰਤ ਦਾ ਜਾਂ ਦਲੇਰੀ ਦਾ ਕੰਮ ਹੁੰਦਾ ਹੈ, ਉਹ ਸਕਿੰਟਾਂ ਦੇ ਵਿੱਚ ਥਾਂ ਥਾਂ ਹੀ ਪਹੁੰਚ ਜਾਂਦਾ ਹੈ ਤੇ ਉਹਦੇ ਤੋਂ ਹੀ ਉਹ ਮੋਟੀਵੇਟ ਹੁੰਦੇ ਨੇ।
ਹੂੰ ਬਿਲਕੁਲ।
ਔਰ ਮੈਂ ਵੀ ਅਕਸਰ ਇਹ ਸੋਚਦਾ ਵੀ ਹੈ ਤਾਂ ਸਾਡੀ ਧਰਤੀ ਨੇ ਵੱਡੇ ਵੱਡੇ ਭਗਤ ਔਰ ਵੱਡੇ ਵੱਡੇ ਦਾਨਿਸ਼ਵਰ ਔਰ ਇਸ ਕਿਸਮ ਦੇ ਲੋਕ ਵੀ ਪੈਦਾ ਕੀਤੇ ਨੇ, ਪਰ ਅਸੀਂ ਅੱਜ ਵੀ ਜੇ ਅਸੀਂ ਉਸੇ ਹੀ ਈਵਨ ਲਹਿੰਦਾ ਪੰਜਾਬ ਹੋਏ, ਚੜ੍ਹਦਾ ਪੰਜਾਬ ਹੋਏ, ਉਹ ਦੁੱਲਾ ਭੱਟੀ ਹੈ ਜਾਂ ਜੱਗਾ ਡਾਕੂ ਹੈ ਜਾਂ ਦੂਸਰਾ ਹੈ, ਇਹਦੇ ਬਾਵਜੂਦ ਉਸ ਮਾਮਲੇ 'ਚ ਕਿਸੇ ਦਾ ਈਵਨ ਕੋਈ ਮਜ਼ਹਬ ਜਾਂ ਕੋਈ ਕੁਛ ਵੀ, ਹਕੂਮਤਾਂ ਨੇ ਤਾਂ ਉਹਨਾਂ ਨੂੰ ਇਸ ਕਿਸਮ ਦੇ ਹੀ ਲਕਬ ਦਿੱਤੇ ਹੋਏ ਸੀ, ਲੇਕਿਨ ਉਹ ਸਾਡੀ ਯਾਦ ਦੇ ਵਿੱਚ, ਫੋਕਲੋਰ ਦੇ ਵਿੱਚ ਉਤਰੇ ਹੋਏ ਨੇ।
ਹੂੰ ਬਿਲਕੁਲ। ਹੂੰ
ਇਸੇ ਤਰ੍ਹਾਂ ਜੇ ਅਸੀਂ ਈਵਨ ਜਿਵੇਂ ਤੁਸੀਂ ਹੁਣ ਗਿਆਰਾਂ ਗਿਆਰਾਂ ਵਾਲੇ ਥੱਪੜ ਦਿਵਸ ਦੀ ਗੱਲ ਕੀਤੀ ਕਿ ਬਈ ਜਗਤਾਰ ਸਿੰਘ ਹਵਾਰਾ ਕੋਈ ਛੋਟਾ ਨਾਂ ਨਹੀਂ ਹੈ, ਉਹਨਾਂ ਨੇ ਬਹੁਤ ਯੋਧਿਆਂ ਵਾਲੇ ਕੰਮ ਕੀਤੇ ਨੇ।
ਹੂੰ
ਬੇਅੰਤੇ ਦਾ ਮਾਮਲਾ ਤਾਂ ਜਿਹੜਾ ਉਹ ਲੇਟਰ ਜਾ ਕੇ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀ ਜਿਹੜੀ ਹੈ ਚੰਗੀ ਪੈਂਠ ਬਣਾਈ ਹੋਈ ਸੀ, ਲੇਕਿਨ ਜਦੋਂ ਗਿਆਰਾਂ ਗਿਆਰਾਂ ਨੂੰ ਦੋ ਹਜ਼ਾਰ ਗਿਆਰਾਂ ਚ ਗਿਆਰ੍ਹਵੇਂ ਮਹੀਨੇ ਚ ਉਹ ਸੂਰ ਦੇ ਬੱਚੇ ਨੂੰ ਇੱਕ ਉਹਨਾਂ ਨੇ ਗੇੜੀ ਦਿੱਤੀ, ਤੇ ਅੱਜ ਵੀ ਜਿੱਦਣ ਉਹ ਦਿਨ ਆਉਂਦਾ ਉਸ ਤੋਂ ਪਹਿਲਾਂ ਸਾਡੇ ਵਿਊਅਰ ਸਾਨੂੰ ਲਿਖਣਾ ਸ਼ੁਰੂ ਕਰ ਦਿੰਦੇ ਨੇ ਕਿ ਜੀ ਇਸ ਨੂੰ ਕਰੋ।
ਹੂੰ ਘੁਮਾਤਾ ਥੱਪੜ ਦਿਵਸ, ਹਾਂਜੀ, ਯਾਦ ਹੈ।
ਪਰ ਇਹ ਕਿਉਂਕਿ ਬਹੁਤ ਵਾਰ ਅਸੀਂ ਆਪਣੇ ਸੰਘਰਸ਼ ਦੇ ਵਿੱਚ ਵੀ, ਭਾਵੇਂ ਹੁਣ ਇੱਕ ਪੁਸਤਕ ਬੜੀ ਜਿਹੜੀ ਪਿਛਲੇ ਦਿਨਾਂ 'ਚ ਹੀ ਰਿਲੀਜ਼ ਹੋਈ ਕੌਰਨਾਮਾ, ਇਹ ਆਈ ਹੈ ਕਿ ਸਿੰਘਣੀਆਂ ਨੇ ਕਿਵੇਂ ਸਾਡੇ ਇਸ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਕੀ ਰੋਲ ਅਦਾ ਕੀਤਾ ਹੈ, ਕਿੰਨਾ ਵੱਡਾ ਉਹਨਾਂ ਦਾ ਯੋਗਦਾਨ ਹੈ।
ਹੂੰ ਹਿੱਸਾ ਪਾਇਆ, ਹਾਂਜੀ। ਹੂੰ
ਪਰ ਇਹ ਹੁਣ ਜੇ ਅਸੀਂ ਬੀਬਾ ਦਾ ਜ਼ਿਕਰ ਕਰੀਏ, ਸਰਦਾਰਨੀ, ਤੁਸੀਂ ਠੀਕ ਕਿਹਾ ਕਿ ਵੀ ਸ਼ੇਰਨੀ, ਸ਼ੇਰਨੀ, ਸਰਦਾਰਨੀ, ਸਿੰਘਣੀ ਕੁਲਵਿੰਦਰ ਕੌਰ।
ਹੂੰ ਬਿਲਕੁਲ। ਹੂੰ
ਸੋ ਉਹਨਾਂ ਨੇ ਇਹ ਦੇਖੋ ਕੁਝ ਚੀਜ਼ਾਂ ਮਹਿਜ਼ ਇਹ ਨਹੀਂ ਹੁੰਦਾ ਤੁਸੀਂ ਵਾਕਿਆ ਦੀ ਵੇਰਵੇ 'ਚ ਜਾਓ ਕਿ ਜੀ ਉਹ ਜਿਹੜੀ ਪਹਿਲੀ ਕਹਾਣੀ ਆਈ ਕਿ ਉਹ ਤਾਂ ਦੂਸਰੇ ਤੇ ਸੀ, ਉਹ ਭੱਜ ਕੇ ਆਈ, ਉਹਨੇ ਕੰਗਣਾ ਨੂੰ ਦੇਖਿਆ ਔਰ ਉਹਨੇ ਉਹਨੂੰ ਕਨਫਰੰਟ ਕੀਤਾ ਔਰ ਬਾਅਦ ਚੋਂ ਬਾਹਰ ਨਿਕਲ ਕੇ ਉਹਨੇ ਕੀ ਕਿਹਾ।
ਹੂੰ
ਮੈਂ ਉਸ ਵੇਰਵੇ ਦੀਆਂ ਕਹਾਣੀ, ਕਿਉਂਕਿ ਅਜੇ ਤੱਕ ਵੀ ਕੋਈ ਵੀ ਫਸਟ ਹੈਂਡ ਅਕਾਊਂਟ ਨਹੀਂ ਹੈ ਕੀ ਹੋਇਆ।
ਹਾਂਜੀ। ਹੂੰ
ਹਾਲਾਂ ਉਹਨਾਂ ਦੇ ਬ੍ਰਦਰ ਸ਼ੇਰ ਸਿੰਘ ਜਿਹੜੇ ਕਿਸਾਨ ਲੀਡਰ ਕਪੂਰਥਲਾ ਦੇ ਨਾਲ ਸੰਬੰਧਿਤ, ਉਹ ਮਾਝੇ ਦੀ ਧੀ ਔਰ ਉਹਨਾਂ ਦੇ ਪਰਿਵਾਰ ਦਾ ਸੰਬੰਧ ਵੀ ਉਸ ਸਾਰੇ ਇਲਾਕੇ ਨਾਲ ਜਿਹੜਾ ਸਾਡੇ ਸਮੁੱਚੇ ਸਿੱਖ ਇਤਿਹਾਸ ਦੀ ਜਿਹੜੀ ਹੈ ਉਹ ਐਕਸਲ ਹੈ, ਉਸ ਦਾ ਧੁਰਾ ਹੈ, ਔਰ ਖਾਲਿਸਤਾਨ ਸੰਘਰਸ਼ ਨਾਲ ਵੀ ਸਮੁੱਚੇ ਜੁੜੇ ਹੋਏ ਸਿੱਖੀ ਵੈਲਿਊਜ਼, ਉਹਨਾਂ ਦੇ ਹਸਬੈਂਡ ਵੀ ਜਿਹੜੇ ਸਿੱਖੀ ਸਰੂਪ ਔਰ ਇਹੀ ਜਿਹੜੀ ਉਹਨਾਂ ਦੀ force C I S F, Central Industrial Security Force ਇਹਨੂੰ ਕਹਿੰਦੇ ਨੇ, ਔਰ ਲਗਭਗ ਪੰਦਰਾਂ ਸਾਲ ਦੀ ਉਹਨਾਂ ਦੀ ਨੌਕਰੀ ਹੈ, ਦੋ ਬੱਚੇ, ਇੱਕ ਬੇਟਾ ਇੱਕ ਬੇਟੀ।
ਜੀ।
ਲੇਕਿਨ ਗੱਲ ਇਹ ਨਹੀਂ ਹੈ ਕਿ ਘਟਨਾ ਕਿਵੇਂ ਹੋਈ ਜਾਂ ਉਹ ਅੱਗੇ ਸੀ, ਉਹ ਪਿੱਛੇ ਸੀ, ਉਹ ਪਿਛਲੇ ਤੋਂ ਆਏ ਕਨਫਰਟ, ਲੇਕਿਨ ਇਹ ਜਿਹੜੀ ਫ੍ਰੀ ਸਿੱਖੀ ਸਪਿਰਿਟ ਹੈ, ਔਰ ਮੈਂ ਅਕਸਰ ਅੱਗੇ ਵੀ ਜ਼ਿਕਰ ਕੀਤਾ ਇੱਕ ਵਾਰ ਕਿ ਸਰਦਾਰ ਕਪੂਰ ਸਿੰਘ ਜਦੋਂ ਚੰਡੀਗੜ੍ਹ ਰਹਿੰਦੇ ਸੀ, ਬਾਅਦ ਦੇ ਵਿੱਚ ਤਾਂ ਉਹ ਆਪਣੇ ਭਰਾ ਕੋਲ ਜਗਰਾਵੀਂ ਆ ਗਏ, ਉਹਨਾਂ ਦੀ ਦੇ ਘਰ ਦੇ ਡਰਾਇੰਗ ਰੂਮ ਦੀ ਕੰਧ ਦੇ ਉੱਤੇ ਬਹੁਤ ਵੱਡਾ ਚਿੱਤਰ ਬਾਬਾ ਬੋਤਾ ਸਿੰਘ ਗਰਜਾ ਸਿੰਘ ਦਾ ਬਣਿਆ ਹੋਇਆ ਸੀ।
ਹੂੰ ਹੂੰ
ਔਰ ਉਹਨਾਂ ਨੇ ਇਹ ਕਹਿਣਾ ਕਿ ਵੀ ਇਤਿਹਾਸ ਤਾਂ ਸਾਡਾ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਅਠਾਰ੍ਹਵੀਂ ਸਦੀ 'ਚ ਬਿਗਨਿੰਗ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਤੋਂ ਸਤਾਰਾਂ ਸੌ ਨੜਿਨਵੇਂ ਤੱਕ ਦੋ ਲੱਖ ਤੋਂ ਜ਼ਿਆਦਾ ਸਿੱਖਾਂ ਦੇ ਸ਼ਹੀਦ ਹੋਣ ਦੀ ਗੱਲ ਉਹ ਕਰਦੇ ਸੀ। ਪਰ ਉਹ ਕਹਿੰਦੇ ਸੀ ਕਿ ਵੀ ਇਹ ਜਿਹੜੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਵਾਲੀ ਸਿੱਖੀ ਸਪਿਰਿਟ ਹੈ, ਜਾਂ ਜਦੋਂ ਇੱਕ ਵਾਰ ਇੱਕ ਇਲਸਟ੍ਰੇਟਿਡ ਕਿਤਾਬ ਜਿਹਦੇ ਫਰੰਟ ਪੇਜ ਦੇ ਉੱਤੇ ਖਾਲਸਾਈ ਬਾਣੇ 'ਚ, ਨੀਲੇ ਬਾਣੇ 'ਚ ਸਜੇ ਪੁਰਾਤਨ ਸਿੰਘ ਦੀ ਤਸਵੀਰ ਉਹ ਵਾਕ ਕਰ ਰਿਹਾ, ਤਾਂ ਇਹ ਕਹਿੰਦੇ ਸੀ ਕਿ ਇਹ ਜਿਹੜਾ ਫ੍ਰੀ ਸਿੱਖ ਹੈ, ਇਹ this is the anatomy of problem India, ਕਿ ਜੇ ਭਾਰਤੀ ਸਿਸਟਮ ਦੀ ਉਹਨਾਂ ਦੇ ਪ੍ਰੋਬਲਮ ਹੈ ਤਾਂ ਫ੍ਰੀ ਸਿੱਖ ਹੈ, ਕਿਉਂਕਿ ਤੁਹਾਡੀਆਂ ਇੰਸਟੀਟਿਊਸ਼ਨਸ, ਤੁਹਾਡੇ ਅਦਾਰੇ, ਤੁਹਾਡੇ ਫਾਈਨੈਂਸ਼ੀਅਲ ਸੋਰਸ, ਤੁਹਾਡੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਡਰਾ ਧਮਕਾ ਕੇ ਤਾਂ ਉਹ ਮੈਨੀਪੂਲੇਟ ਕਰਕੇ ਆਪਣੇ ਹੱਕ 'ਚ ਭੁਗਤਾ ਸਕਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਜੂਨ ਚੁਰਾਸੀ ਦੇ ਘੱਲੂਘਾਰੇ ਵੇਲੇ ਇੰਦਰਾ ਗਾਂਧੀ ਨੂੰ welcome ਕਰਨ ਵਾਲਿਆਂ ਦੇ ਵੀ ਲਾਈਨ ਉਹਨਾਂ ਨੇ ਟੀਵੀ ਤੇ ਲਾ ਦਿੱਤੀ ਸੀ। ਉਹ ਸਪੈਰੋ ਵਰਗੇ ਲੋਕ ਹੋਣ ਜਾਂ ਉਹ ਦਾਰਾ ਸਿੰਘ ਵਰਗੇ ਐਕਟਰ ਹੋਣ ਜਾਂ ਬਾਅਦ ਦੇ ਵਿੱਚ ਕੇ ਪੀ ਗਿੱਲ ਨੂੰ ਸੁਪਰ ਕਾਪ ਦਾ ਖਿਤਾਬ ਦੇਣ ਵਾਲੇ ਧਰਮਿੰਦਰ ਵਰਗੇ ਲੋਕ ਹੋਣ, ਤੇ ਬਰਾਬਰ ਦੀ ਉਹਨਾਂ ਨੇ ਗੱਦਾਰਾਂ ਦੀ ਲਾਈਨ ਵੀ ਖੜ੍ਹੀ ਕਰ ਦਿੱਤੀ ਸੀ, ਉਹ ਮੁਖਬਰੀ ਕਰ ਰਹੇ ਹੋਣ ਜਾਂ ਦੂਜੇ ਕਰ ਰਹੇ ਹੋਣ।
ਹੂੰ
ਲੇਕਿਨ ਬੇਅੰਤ ਸਿੰਘ ਸਤਵੰਤ ਸਿੰਘ ਨੇ ਵੀ ਉਹ ਫ੍ਰੀ ਸਿੱਖੀ ਸਪਿਰਿਟ ਦਾ ਜਿਹੜਾ ਮੁਜ਼ਾਹਰਾ ਕੀਤਾ। ਹੁਣ ਇੱਕ ਸਿੱਖ ਦੇ ਅੰਦਰ ਕੀ ਚੱਲ ਰਿਹਾ ਹੈ ਜੇ, ਔਰ ਹਕੂਮਤ ਦੀ ਜਦੋਂ ਸਰ ਕਪੂਰ ਸਿੰਘ ਨੇ ਕਿਹਾ ਵੀ ਇਹ ਜਿਹੜੀ ਪ੍ਰੋਬਲਮ ਹੈ ਇਹਨਾਂ ਦੀ, ਐਨਾਟਮੀ ਆਫ ਪ੍ਰੋਬਲਮ ਇੰਡੀਆ ਇਹੀ ਹੈ ਕਿ ਇਹ ਜਿਹੜਾ ਫ੍ਰੀ ਸਿੱਖ ਹੈ ਇਹ ਕਿਵੇਂ ਸੋਚਦਾ ਹੈ, ਉਹਨੇ ਕਦੋਂ ਐਕਟ ਕਰਨਾ ਹੈ, ਉਹਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ, ਉਹਨੇ ਕੋਈ ਹਿਸਾਬ ਕਿਤਾਬ ਨਹੀਂ ਰੱਖ, ਕਿਉਂਕਿ ਉਹ ਪ੍ਰੇਮ ਦਾ ਪੁਤਲਾ ਹੈ।
ਬਿਲਕੁਲ। ਹੂੰ
ਔਰ ਮੈਂ ਆਪਣੇ ਇਹ ਪ੍ਰੈਜੈਂਟੇਸ਼ਨ ਦੇ ਵਿੱਚ ਅਕਸਰ ਜਦੋਂ ਸ਼ਲੋਕ ਵਾਰਾਂ ਤੇ ਵਧੀਕ ਦਾ ਜ਼ਿਕਰ ਕਰਦੇ ਆ, ਮੇਰਾ ਇਹ ਕਹਿਣਾ ਹੁੰਦਾ ਵੀ ਇੱਕ ਪਾਸੇ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਵਾਰਾਂ ਤੇ ਵਧੀਕ ਚ ਹੈ ਕਿ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਲੱਗੇ।
ਹੂੰ ਖੇਲਨ ਕਾ ਚਾਉ ਸਿਰ ਤਰੀ ਗਲੀ ਮੇਰੀ ਆਓ, ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ।
ਇੱਕ ਤਾਂ ਪ੍ਰੇਮ ਦੀ ਖੇਡ ਖੇਡਣ ਵਾਲੇ ਨੇ, ਉਸ ਦੇ ਨਾਲ ਹੀ ਅਗਲਾ ਸ਼ਲੋਕ ਹੈ ਜਿਸ ਦੇ ਵਿੱਚ ਹੈ ਕਿ ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੈ ਕਿਸੇ ਥਾਂ।
ਬਿਲਕੁਲ। ਬਿਲਕੁਲ।
ਕਿਰਾੜ ਬਿਰਤੀ, ਬਣਕ ਬਿਰਤੀ, ਜਿਹੜੇ ਹਿਸਾਬ ਕਿਤਾਬ ਕਰਦੇ ਨੇ ਜਿਹਦੇ ਚੋਂ ਫਾਇਦਾ ਕੀ ਹੈ, ਇਹਦੇ ਚੋਂ ਨੁਕਸਾਨ ਕੀ ਹੈ। ਸੋ ਗੁਰੂ ਸਾਹਿਬ ਨੇ ਡਿਫਾਈਨ ਕਰ ਦਿੱਤਾ ਸੀ ਇੱਕ ਜਿਹੜੇ ਪ੍ਰੇਮ ਦੇ ਪੁਤਲੇ ਨੇ। ਹੁਣ ਜੇ ਬੀਬੀ ਕੁਲਵਿੰਦਰ ਕੌਰ ਦਾ ਦੇਖੋ ਵੀ ਉਹਨੂੰ ਮੇਰੀ ਨੌਕਰੀ, ਮੇਰੇ ਬੱਚੇ, ਪੰਦਰਾਂ ਸਾਲ ਦੀ ਨੌਕਰੀ, ਬਹੁਤ ਸਾਰੇ ਕਿ ਜੀ ਉਹਨਾਂ ਨੇ ਪ੍ਰੋਗਰੈਸ ਕਰਨਾ, ਉਹਨਾਂ ਨੇ ਅੱਗੇ ਜਾਣਾ, ਪ੍ਰਮੋਟ ਹੋਣਾ, ਫਿਰ ਸਮੁੱਚਾ ਪਰਿਵਾਰ ਕਿਸ ਮੁਸੀਬਤ 'ਚ ਔਰ ਕੀ ਹੈ।
ਹੂੰ ਬਿਲਕੁਲ। ਹੂੰ ਹੂੰ
ਲੇਕਿਨ ਜਿਹੜੀ ਫ੍ਰੀ ਸਿੱਖੀ ਸਪਿਰਿਟ ਹੈ, ਜਿੱਥੇ ਸਿੰਘਾਂ ਦੀ ਸਪਿਰਿਟ, ਉਹ ਬੋਤਾ ਸਿੰਘ, ਗਰਜਾ ਸਿੰਘ ਤੋਂ ਲੈ ਕੇ ਬੇਅੰਤ ਸਿੰਘ, ਸਤਵੰਤ ਸਿੰਘ, ਜਾਂ ਜਿਹਨੂੰ ਕਿਤੇ ਵੀ ਕੋਈ ਧਿਆਨ ਆਉਂਦਾ ਹੈ ਕਿ ਬਈ ਉਹਨੇ ਕਿਤੇ ਦੇਖਿਆ, ਉਸ ਤੋਂ ਰਿਹਾ ਨਹੀਂ ਗਿਆ। ਦਰਬਾਰੇ ਦੇ ਵੀ ਜਾ ਕੇ, ਇੱਕ ਹਾਲਾਂ ਉਹਨਾਂ ਦੀ ਲੱਤ ਖਰਾਬ ਸੀ, ਇਕਬਾਲ ਸਿੰਘ ਸ਼ਾਇਦ ਟੀਚਰ ਦਾ ਨਾਂ ਸੀ, ਉਹ ਜਾ ਕੇ ਉਹਦੇ ਦਰਬਾਰੇ ਨੂੰ ਸਟੇਜ ਤੋਂ ਢਾਹ ਲਿਆ ਸੀ ਥੱਲੇ।
ਹੂੰ
ਉਹ ਵੀ ਪਤਾ ਸੀ ਵੀ ਮੈਂ ਆ ਰਹੀ ਹਾਂ, ਇਹਦਾ ਮੈਂ ਹੋਰ ਨਹੀਂ ਕਰ ਸਕਦਾ।
ਬਿਲਕੁਲ।
ਪਰ ਇਹੀ ਹੁੰਦਾ ਕਿ ਵੀ ਕੌਣ ਕਿੱਥੇ ਬੈਠਾ, ਕਦੋਂ ਉਹਦੇ ਅੰਦਰਲਾ ਜਿਹੜਾ ਸਿੱਖ ਹੈ ਉਸ ਨੇ ਜਾਗਣਾ। ਔਰ ਬੇਸ਼ੱਕ ਹਕੂਮਤਾਂ ਕੀ ਕਰਦੀਆਂ ਨੇ, ਜੋ ਉਹਨਾਂ ਦਾ ਯਤਨ ਹੁੰਦਾ ਕਿ ਜੀ ਮਾਫੀਨਾਮਾ ਆ ਜਾਏ। ਦੂਜਾ ਹਾਲਾਂ ਉਹਨਾਂ ਦੀ ਇਹ ਜਿਹੜਾ ਸੀ I S F the I ਜੀ ਲੈਵਲ ਦਾ ਸੀ, ਉਹਨੇ ਕਿਹਾ ਜੀ ਉਹ ਜਜ਼ਬਾਤੀ ਤੌਰ ਤੇ ਹੋਇਆ, it was an emotional outburst, she regrets that.
ਹੂੰ
ਪਰ ਜਿਹੜਾ ਹੁਣ ਮੈਸੇਜ, ਕਿਉਂਕਿ ਕੁਲਵਿੰਦਰ ਕੌਰ ਸਾਹਮਣੇ ਤਾਂ ਆਏ ਨਹੀਂ ਹੈ ਮੀਡੀਆ ਦੇ ਅਜੇ ਤੱਕ, ਉਹਨਾਂ ਦੇ ਬ੍ਰਦਰ ਆਏ ਆਇਆ ਵੀ ਉਹਨੇ ਕਿਹਾ ਕੋਈ ਮਾਫੀ ਵਾਲੀ ਜਾਂ ਗੱਲ ਨਹੀਂ, ਉਹਨਾਂ ਨੇ ਕਿਹਾ।
ਹੂੰ
ਔਰ ਹੋਰ ਥਾਂ ਤੇ ਵੀ ਆਇਆ ਕਿ ਇਸ ਇੱਜ਼ਤ ਔਰ ਵਕਾਰ ਲਈ ਆਪਣੀ ਮਾਂ ਦੀ ਉਹਨਾਂ ਨੇ, ਕਿਉਂਕਿ ਜੋੜਿਆ ਤਾਂ ਉਸ ਨੂੰ ਨਾਲ ਵੀ ਜਾ ਕੇ ਕਿ ਜੀ ਕਿਸਾਨ ਮੂਵਮੈਂਟ ਵੇਲੇ ਨੇ ਇਹ ਕਿਹਾ ਸੀ।
ਹੂੰ ਬਿਲਕੁਲ।
ਲੇਕਿਨ ਉਹਨਾਂ ਦਾ ਇਹ ਕਹਿਣਾ ਸੀ ਕਿ ਸੈਂਕੜਿਆਂ ਨੌਕਰੀਆਂ ਇਸ ਕਿਸਮ ਦੀਆਂ ਕੁਰਬਾਨ ਕੀਤੀਆਂ ਜਾ ਸਕਦੀਆਂ।
ਹੂੰ
ਸੋ ਜਿੱਥੇ ਬੀਬੀ ਕੁਲਵਿੰਦਰ ਕੌਰ ਨੇ ਉਸ ਆਜ਼ਾਦਾਨਾ ਸਿੱਖੀ ਸਪਿਰਿਟ ਦਾ ਮੁਜ਼ਾਹਰਾ ਕੀਤਾ, ਉੱਥੇ ਜੇ ਇੰਡੀਅਨ ਸਟੇਟ ਦੇ ਨਾਲ ਅਸੀਂ ਟੱਕਰ ਦੀ ਗੱਲ ਕਰੀਏ ਤੇ ਫਿਰ ਬਿਲਕੁਲ ਉਸੇ ਲੈਵਲ ਦੇ ਉੱਤੇ ਫਿਊ ਨੂੰ ਛੱਡ ਕੇ ਈਵਨ ਦੂਸਰੇ ਉਹ ਜਾਟ ਭਾਈਚਾਰਾ ਹੋਏ ਜਾਂ ਈਵਨ ਕੁਝ ਫਿਲਮ ਇੰਡਸਟਰੀ ਦੇ ਲੋਕ ਵੀ, ਕਿਉਂਕਿ ਕੰਗਣਾ ਰਣੌਤ ਮਹਿਜ਼ ਇਹ ਨਹੀਂ ਹੈ ਵੀ ਉਹਨੇ ਇੱਕ ਟਵੀਟ ਕਰ ਦਿੱਤਾ ਜਾਂ ਦੂਜਾ, ਉਹ ਰਿਪਰੈਜ਼ੈਂਟ ਕਰਦੀ ਆ ਉਹਨਾਂ ਨਫ਼ਰਤ ਦੀਆਂ ਤਾਕਤਾਂ ਨੂੰ, ਹਿੰਦੂਤਵੀ ਤਾਕਤਾਂ ਨੂੰ, ਜਿਹੜੀ ਜ਼ਹਿਰ ਉਗਲਦੀ ਹੈ ਮੁਸਲਮਾਨਾਂ ਦੇ ਖਿਲਾਫ ਵੀ, ਜਿਹਨੇ ਕਿਸਾਨ ਮੂਵਮੈਂਟ ਔਰ ਸਿੱਖਾਂ ਦੇ, ਔਰ ਈਵਨ ਇਹ ਚਪੇੜ ਖਾਣ ਤੋਂ ਬਾਅਦ ਜਿਵੇਂ ਉਹਨੇ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਮਿਲਾਈਨ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ। ਹੂੰ ਹੂੰ
ਇਹੀ ਕਾਰਨ ਹੈ ਭਾਵੇਂ ਪੰਜ ਦਿਨ ਬਾਅਦ ਹੀ ਬੋਲਿਆ ਭੰਤਾ ਜਿਹੜਾ ਭਗਵੰਤ ਮਾਨ ਤੇ, ਲੇਕਿਨ ਉਹਨੇ ਵੀ ਇਹ ਕਿਹਾ ਕਿ ਜੀ Kangana Ranaut slap row reflects anger among farmers.
ਹੂੰ ਹੂੰ
ਉਹਨੇ ਕਿਹਾ ਜੀ ਉਹਨੂੰ ਇਹ ਦੱਸਦੀ ਹੈ ਵੀ ਕਿ ਇਸੇ ਤਰ੍ਹਾਂ ਹੋਰ ਲੀਡਰ ਨੇ ਵੀ ਇਸ ਕਿਸਮ ਦੀ ਲਾਈਨ ਲਈ, ਲੇਕਿਨ ਨਫ਼ਰਤ ਵਾਲਿਆਂ ਨੇ ਆਪਣਾ ਤੌਰ ਤਰੀਕਾ, ਔਰ ਉਸ ਦਾ ਨਤੀਜਾ ਅਸੀਂ ਅੱਜ ਦੇਖਦੇ ਹਾਂ ਕਿ ਬਈ ਹਰਿਆਣੇ ਦੇ ਵਿੱਚ ਇੱਕ ਸਿੱਖ ਨੂੰ ਜਿਹੜਾ ਕਿ ਰੇਲਵੇ ਟਰੈਕ ਦੇ ਉੱਤੇ ਸਕੂਟਰ ਦੇ ਉੱਤੇ ਸੀ, ਦੋ ਨੇ ਅਟੈਕ ਖਾਲਿਸਤਾਨੀ ਕਹਿ ਕੇ ਉੱਤੇ ਅਟੈਕ ਕੀਤਾ, ਜ਼ਖਮੀ ਕੀਤਾ, ਔਰ ਇਸ ਦੇ ਉੱਤੇ ਈਵਨ ਪੰਜਾਬ ਕਾਂਗਰਸ ਪ੍ਰੈਜ਼ੀਡੈਂਟ ਰਾਜਾ ਵੜਿੰਗ ਨੇ ਕਿਹਾ, "Attack result of hate speech against Punjabis by team Kangana, B J P I T cell."
ਹੂੰ ਹੂੰ
ਕਿਉਂਕਿ ਨਾਲ ਦੀ ਨਾਲ ਜਿਹੜੀ ਹੈ ਉਹ ਕੰਗਨਾ ਰਣੌਤ ਦੀ ਇਸ ਨਫ਼ਰਤ ਭਰੀ ਟਿੱਪਣੀ ਜਿਹੜੀ ਉਹਨੇ ਚਪੇੜ ਖਾਣ ਤੋਂ ਬਾਅਦ ਵੀ ਕੀਤੀ, ਉਹ ਤੇ ਬੀਜੇਪੀ ਦੇ IT cell ਨੇ ਵੀ ਆਪਣਾ ਉਸ ਕਿਸਮ ਦਾ ਨੈਗੇਟਿਵ ਪਾਰਟ ਸ਼ੁਰੂ ਕਰ ਦਿੱਤਾ ਹੈ। ਲੇਕਿਨ ਇਹ ਤੁਸੀਂ ਜਦੋਂ ਗੁਲਾਮੀ ਦੀ ਗੱਲ, ਇਹ ਤਾਂ ਵਾਪਰਦੇ ਰਹਿਣਗੇ ਇਸ ਕਿਸਮ ਦੇ ਜਿੱਥੇ ਵੀ ਡਿੱਕੇ ਆਏ ਆ ਆਜ਼ਾਦ ਅਣਖ ਸਪਿਰਿਟ ਵਾਲੇ। ਔਰ ਅ, ਸਰਦਾਰਨੀ ਕੁਲਵਿੰਦਰ ਕੌਰ ਉਹ ਇਨਸਟੈਂਟ ਹੀਰੋਇਨ ਹੈ। ਮੈਂ ਤਾਂ ਕਿਹਾ, ਮੈਂ ਕਿਹਾ ਐਮਪੀ ਦੀ ਕੈਂਡੀਡੇਟ ਹੋ ਗਈ, ਉਹਨੂੰ ਜਿੱਥੋਂ ਮਰਜ਼ੀ ਕਰ ਦਿਓ ਖੜਾ।
ਹਾਂਜੀ,
ਨਹੀਂ, ਕਿਉਂਕਿ ਇਹ ਜ਼ਰੂਰੀ ਵੀ ਹੁੰਦਾ ਕਈ ਵਾਰੀ। ਇਹ ਨਹੀਂ ਹੈ ਜੀ ਕਿਹਨੇ ਕੀ ਕਰਨਾ, ਬਾਕੀ ਜਿਹੜੇ ਉੱਥੇ ਭੇਜੇ ਨੇ ਹੁਣ ਤੱਕ ਉਹਨਾਂ ਨੇ ਕੀ ਕੀਤਾ ਹੈ। ਪਰ ਮੈਂ ਵੈਸੇ ਗੱਲ ਕਰ ਰਿਹਾ ਕਿ ਜਿਵੇਂ ਇਨਸਟੈਂਟ ਪਿਆਰ, ਕਿਸੇ ਨੇ ਨੌਕਰੀ ਆਫਰ ਕੀਤੀ, ਕਿਸੇ ਪਤਾ ਨਹੀਂ ਕਿਹਨੇ ਦੇਣੇ ਨੇ, ਨਹੀਂ ਦੇਣੇ।
ਨਹੀਂ ਦੇਣੇ, ਉਹ ਵੱਖਰੀ ਗੱਲ ਹੈ।
ਇਹ ਲੇਕਿਨ ਇਸ ਪੀ- ਤੱਕ ਪਹੁੰਚਦੇ ਆ। ਲੇਕਿਨ ਗੁਲਾਮ ਗੁਲਾਮੀ ਕੀ ਹੁੰਦੀ ਹੈ? ਹੁਣ ਇਹ ਅੱਜ ਈਵਨ ਟ੍ਰਿਬਿਊਨ ਦਾ ਹੀ ਇਹ ਹੈ ਤਾਂ ਜੁਪਿੰਦਰਜੀਤ ਸਿੰਘ ਗਿਆਨੀ ਗੁਰਦਿੱਤ ਸਿੰਘ ਦਾ ਮੁੰਡਾ, ਕਈ ਵਾਰੀ ਇਹ ਵੀ ਦੋਨੋਂ ਪਾਸੇ ਘੁੰਮ ਜਾਂਦਾ ਹੈ। ਉਹਨੇ ਪੰਜਾਬੀ ਤੜਕਾ ਦੇ ਨਾਂ ਥੱਲੇ story, "The Agony and Redemption of Arshdeep Singh and Kulwinder Kaur." ਹੁਣ ਉਹਨਾਂ ਨੂੰ ਉਹ ਕੰਪੇਅਰ ਕਰ ਰਿਹਾ ਹੈ ਵੀ ਇੱਕ ਪਾਸੇ ਕੁਲਵਿੰਦਰ ਕੌਰ ਵੀ ਸੀਆਈਐਸਐਫ ਦੀ ਮੁਲਾਜ਼ਮ ਔਰ ਅਰਸ਼ਦੀਪ ਸਿੰਘ ਜਿਹਨੇ ਗੇਮ ਬਦਲੀ ਇੱਥੇ, ਜਿਹੜਾ ਕ੍ਰਿਕਟ ਮੈਚ ਇੰਡੀਆ ਔਰ ਪਾਕਿਸਤਾਨ ਦੇ ਵਿਚਾਲੇ ਹੋਇਆ, ਅਖੀਰਲੇ ਅ, ਜਿਹੜਾ ਓਵਰ ਨੂੰ ਉਹਨੇ ਬੋਲਿੰਗ ਵੀ ਕੀਤੀ, ਪਰ ਉਸ ਤੋਂ ਪਹਿਲਾਂ ਉਹਨੇ ਇੱਕ ਪ੍ਰਾਈਜ਼ ਕੈਚ ਫੜਿਆ। ਔਰ ਇਸ ਦੇ ਥੱਲੇ ਉਹਨੇ ਜੁਪਿੰਦਰਜੀਤ ਸਿੰਘ ਨੇ ਕੰਪੇਅਰ ਕੀਤਾ, ਉਹਨੇ ਕਿਹਾ ਕਿ ਵੀ ਇਹ ਅਰਸ਼ਦੀਪ ਸਿੰਘ ਦਾ ਪਿਤਾ ਜਸਰਾ ਜਿਹੜਾ ਹੈ ਉਹ ਵੀ ਅ, ਦਰਸ਼ਨ ਸਿੰਘ, ਉਹ ਸੀਆਈਐਸਐਫ ਚੋਂ ਹੀ ਇੰਸਪੈਕਟਰ ਰਿਟਾਇਰ ਹੋਇਆ। ਉਹਨੇ ਕਿਹਾ ਜੀ ਇੱਕ ਪਾਸੇ ਉਹ, ਇੱਕ ਪਾਸੇ ਉਹ, ਔਰ ਇਸ ਸਾਰੇ ਨੂੰ ਕਰਕੇ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਹੀ ਅਰਸ਼ਦੀਪ ਸਿੰਘ ਜਿਹਨੇ ਪਿਛਲੇ ਮੈਚ ਦੇ ਵੇਲੇ ਜਦੋਂ ਇੱਕ ਕੈਚ ਡ੍ਰੌਪ ਕੀਤਾ ਤੇ ਸਾਰੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿ ਜੀ, ਔਰ ਵੀ ਪਾਕਿਸਤਾਨ ਦੇ ਮੈਚ ਖਿਲਾਫ ਮੈਚ ਸੀ, ਉਹਨੂੰ ਖਾਲਿਸਤਾਨੀ ਕਲੱਬ ਕੀਤਾ।
ਬਿਲਕੁਲ
ਇੱਥੋਂ ਤੱਕ ਕਿ ਈਵਨ ਵਿਕੀਪੀਡੀਆ ਨੇ ਜਿਹੜੀ ਸਟੋਰੀ ਪਾਈ ਕਿ Arshdeep Singh is a Khalistani supporter, ਉਹ ਮੋਹਾਲੀ ਦਾ ਰਹਿਣ ਵਾਲਾ ਹੈ, ਛੇ ਫੁੱਟ ਤਿੰਨ ਇੰਚ ਲੰਬਾ ਚੰਬਾ ਸੋਹਣਾ, ਸਿੱਖੀ ਸਰੂਪ ਚ ਸਿੱਖ ਹੈ।
ਜੀ
ਤੇ ਉਦੋਂ ਵੀ ਉਹਨਾਂ ਦੇ ਪਰਿਵਾਰ ਨੇ ਕਿਹਾ ਸੀ ਕਿ ਜੀ ਸਾਨੂੰ ਬਹੁਤ ਦੁੱਖ ਹੈ ਕਿ ਵੀ ਸਾਡੇ ਬੱਚੇ ਨੂੰ ਇਵੇਂ ਜਿਹੜਾ ਹੈ ਉਹਨੂੰ ਟਰੋਲ ਕੀਤਾ ਗਿਆ, ਮੈਲਾਈਨ ਕੀਤਾ ਗਿਆ, ਖਾਲਿਸਤਾਨੀ ਬਣਾਇਆ ਗਿਆ। ਇਸ ਵਾਰ ਤਾਂ ਜਦੋਂ ਹੁਣ ਉਸ ਮੈਚ ਨੂੰ ਜਿੱਤਣ 'ਚ ਹੀ ਅਰਸ਼ਦੀਪ ਸਿੰਘ ਕਰੂਸ਼ਲ ਐਲੀਮੈਂਟ ਬਣ ਕੇ ਸਾਹਮਣੇ ਆਂਦਾ, ਹੁਣ ਉਹਦੀਆਂ ਤਾਰੀਫਾਂ ਦੇ ਪੁੱਲ ਬਣ ਰਹੇ ਨੇ। ਪਰ ਕਿਸੇ ਨੇ ਕਿਹਾ ਕਿ ਇਮੇਜਿਨ ਕਰੋ ਕਿ ਉਹ ਜਿਵੇਂ ਪਹਿਲਾ ਕੈਚ ਮਿਸ ਹੋਇਆ ਸੀ ਇਹ ਹੁੰਦਾ ਹੈ।
ਤੇ ਫਿਰ ਕੀ ਹੋਣਾ ਸੀਗਾ?
ਤੇ ਉਹਨਾਂ ਨੇ ਟੀਮ ਚੋਂ ਤਾਂ ਕੱਢਣਾ ਹੀ ਕੱਢਣਾ ਸੀ, ਉਹਨਾਂ ਨੇ ਅਰੈਸਟ ਵੀ ਕੀਤਾ ਹੋਣਾ ਸੀ ਕਿ ਵੀ ਇਹ ਜਾਣ ਬੁੱਝ ਕੇ ਬ- ਜਿਹੜਾ ਕਰ ਰਿਹਾ ਉਹ ਸਾਰੇ ਨੂੰ।
ਅਰੈਸਟ ਵੀ ਕੀਤਾ ਤੇ ਜਾਣ ਕੇ ਕਰ ਰਿਹਾ। ਹੂੰ
ਸੋ ਇਹ ਇੱਕ ਵੱਖਰੀ ਕਹਾਣੀ ਹੈ ਕਿ ਭਾਈ ਇਸ ਮੈਚ ਦੇ ਲਈ ਦੋ ਦੋ ਹਜ਼ਾਰ, ਢਾਈ ਢਾਈ, ਨਿਊਯਾਰਕ 'ਚ ਹੀ ਹੋਇਆ, ਬਲੈਕ ਦੇ ਵਿੱਚ ਟਿਕਟਾਂ।
ਬਲਬੋ ਬਿਲਕੁਲ। ਹਾਂਜੀ।
ਔਰ ਮੈਂ ਸਮਝਦਾ ਹਾਂ ਵੀ ਸਿੱਖਸ ਫਾਰ ਜਸਟਿਸ ਦੀ ਪੰਜ ਮੈਂਬਰੀ ਸਿੰਘਾਂ ਦੀ ਟੀਮ ਵਧਾਈ ਦੀ ਹੱਕਦਾਰ ਹੈ ਕਿ ਉਹਨਾਂ ਨੇ ਸਟੇਡੀਅਮ 'ਚ ਜਾ ਕੇ ਵੀ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਗੁੰਜਾਏ।
ਜੀ।
ਪਰ ਉਹ ਬੇਸ਼ਰਮ ਵੀ ਇੱਥੇ ਉਹਨਾਂ ਸਿੱਖੀ ਸਰੂਪ ਵਾਲੇ ਨੇ ਜਿਹੜੇ ਇੰਡੀਆ ਦੀਆਂ ਉਹ ਜੈਕਟਾਂ ਪਾ ਕੇ ਤੇ ਦੂਜੇ ਤੀਜੇ ਉਹਨਾਂ ਦਾ ਕਰਨ ਦੀ ਕੋਸ਼ਿਸ਼ ਕੀਤੀ। ਪਰ ਜਿਹੜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਵੀ ਅਰਸ਼ਦੀਪ ਸਿੰਘ ਨੂੰ ਪ੍ਰੂਵ ਕਰਨਾ ਪਿਆ ਪੈਟਰੀਓਟਿਕ ਹੋਣ ਦੇ ਲਈ ਕਿ ਜੀ ਉਹ ਕੈਚ ਨੂੰ ਫੜੇ ਵੀ ਤੇ ਜਿਤਾਏ ਵੀ ਉਸ ਨੂੰ।
ਹੂੰ ਹੂੰ
ਸੋ ਇਹ ਗੱਲ ਹੀ ਜਦੋਂ ਪਾਕਿਸਤਾਨ ਦੀ ਮੰਗ ਦੇ ਖਿਲਾਫ ਮੁਸਲਮਾਨਾਂ ਦਾ ਇੱਕ ਵੱਡਾ ਤਬਕਾ ਇਹ ਕਹਿੰਦਾ ਸੀ ਜੀ ਸਾਡੇ ਪੁਰਖਿਆਂ ਦੀਆਂ ਕਬਰਾਂ ਨੇ, ਅਸੀਂ ਇੱਥੇ ਛੱਡ ਕੇ ਕਿੱਥੇ ਜਾਣਾ ਹੈ, ਤੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਉਹਨਾਂ ਨੂੰ ਕਿਹਾ ਸੀ ਠੀਕ ਹੈ, ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ, ਜੀ ਸਦਕੇ ਰਹੋ, ਪਰ ਤੁਹਾਨੂੰ ਹਰ ਗਲੀ ਦੇ ਮੋੜ ਤੇ ਸਾਬਤ ਕਰਨਾ ਪਏਗਾ ਕਿ ਤੁਸੀਂ ਪੈਟਰੀਓਟਿਕ।
ਹੂੰ ਹੂੰ
ਹਿੰਦੂ ਤਾਂ ਹੈ ਹੀ ਨੇ ਪੈਟਰੀਓਟਿਕ, ਯਾਨੀ ਭਾਰਤ ਦੇ ਹਿੰਦੂ ਉਹ ਆਪਣੀਆਂ ਸੀਕ੍ਰੇਟਸ ਚੀਨ ਨੂੰ ਵੇਚਣ, ਪਾਕਿਸਤਾਨ ਨੂੰ ਵੇਚਣ, ਜਿਹੜਾ ਲੁੱਟ ਕੇ ਖਾ ਜਾਣ, ਸਵਿਸ ਬੈਂਕਾਂ 'ਚ ਲੈ ਜਾਣ, ਉਹ ਉਹਨਾਂ ਨੂੰ ਕੋਈ ਨਹੀਂ ਕਹੇਗਾ ਕਿ ਵੀ ਇਹ ਪੈਟਰੀਓਟਿਕ ਨਹੀਂ ਨੇ ਜਾਂ ਇਹ ਜਿਹੜੇ ਨੇ ਇਹ ਗੱਦਾਰ ਹੋ ਗਏ।
ਬਿਲਕੁਲ।
ਸੋ ਤੁਹਾਨੂੰ ਤਾਂ ਇੱਕ ਕਦਮ ਤੁਹਾਡਾ ਆ ਜਾਏ, ਆ ਕੰਗਣਾ ਨੇ ਕਹਿ ਦਿੱਤਾ ਤੇ ਸਾਰੇ ਅਟੈਕ ਵੀ ਹੋਣ ਲੱਗ ਗਏ।
ਹੂੰ ਹੂੰ
ਹਿਮਾਚਲ 'ਚ ਵੀ ਇਸ ਕਿਸਮ ਦਾ ਕੋਈ ਵਾਕਿਆ ਹੋਇਆ, ਤੇ ਜੇ ਇੱਕ ਅਰਸ਼ਦੀਪ ਸਿੰਘ ਤੋਂ ਕੈਚ ਡ੍ਰੌਪ ਹੋ ਗਿਆ ਸੀ ਤਾਂ ਉਹਨੂੰ ਇੱਕ ਖਾਲਿਸਤਾਨੀ ਬਣਾ ਕੇ ਉਹਨੂੰ ਜਿਹੜਾ ਉਹਦੇ ਸਾਰੇ ਟੱਬਰ ਨੂੰ ਰੋਣ ਆਖਾ ਕਰਤਾ ਸੀ।
ਬਿਲਕੁਲ। ਹੂੰ
ਸੋ ਹੁਣ ਤੁਹਾਨੂੰ ਹਰ ਮੋੜ ਤੇ ਸਾਬਤ, ਇਹ ਹੈ ਗੁਲਾਮੀ ਔਰ ਆਜ਼ਾਦੀ 'ਚ ਫਰਕ। ਪਰ ਸਾਡਾ ਸਲੂਟ ਹੈ ਬੀਬੀ ਕੁਲਵਿੰਦਰ ਕੌਰ ਔਰ ਉਸ ਸੋਚ ਵਾਲੇ ਸਾਡੇ ਸਿੰਘਾਂ ਸਿੰਘਣੀਆਂ ਨੂੰ ਜਿਨ੍ਹਾਂ ਦੇ ਅੰਦਰ ਸਿੱਖੀ ਦਾ ਜਲਵਾ ਹੈ ਔਰ ਜਿਹੜੇ ਸਮਝਦੇ ਨੇ ਕਿ ਭਾਈ ਸਿੱਖੀ ਸਪਿਰਿਟ ਤੋਂ ਨੌਕਰੀਆਂ ਕੀ ਜ਼ਿੰਦਗੀ ਵੀ ਕੁਰਬਾਨ ਕੀਤੀ ਜਾ ਸਕਦੀ।
ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।